ਕਿ ਅੱਜ ਮੇਰਾ ਪਿਓ ਮੇਰੇ ਭਰਾ 'ਚ ਖੜਾ।
ਲੈ ਲੈ, ਇਹ ਰੋਪੀ ਲੈ ਲੈ, ਇਹ ਹਮਕੋ ਰਵਾਏਗੀ ਇਸਕੋ ਮਾਡਾਈ। ਓ ਮਾਈ ਗॉड, ਰਿੰਗ ਸਰਵਣੀ ਹੋ ਗਈ ਤੇਰੀ ਭੈਣ।
ਲੋਕਾਂ ਸਾਰੇ ਮੈਨੂੰ ਕਹਿ ਦਿੰਦੇ ਸਨੋਵਰ ਕੰਮ ਨਹੀਂ ਕਰਾਉਂਦਾ, ਖਾਂਦਾ ਵਾ।
ਹਾਂਜੀ, ਅੱਜ ਦੇ ਵਲੌਗ ਵਿੱਚ ਸਵਾਗਤ ਹੈ। ਥੋੜੀ ਜਿਹੀ ਆ ਲੱਗੀ, ਸੌਰੀ ਇਹਦੇ ਲਈ। ਅੱਜ ਦਾ ਜਿਹੜਾ ਵਲੌਗ ਹੈਗਾ ਵਾ ਬੜਾ ਘੈਂਟ ਰਹਿਣ ਵਾਲਾ ਤੇ ਲੜੀਆਂ ਦੀ ਡੈਕੋਰੇਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਡੈਕੋਰੇਸ਼ਨ ਜਿਹੜੀ ਲੜੀਆਂ ਦੀ ਹੈਗੀ ਹੈ ਨਾ, ਉਹਦੀ ਜਿਹੜੀ ਵਿਜ਼ੀਬਿਲਟੀ ਨੂੰ ਆ ਮਤਲਬ ਜਿਹੜੀ ਟੈਂਟ ਦੀ ਡੈਕੋਰੇਸ਼ਨ ਸੀ ਉਹ ਖਤਮ ਕਰ ਰਹੇ ਸੀ ਤੇ ਫੇਰ ਉਹਨੂੰ ਕੀਤਾ ਗਿਆ ਖਤਮ। ਆਹ ਦੇਖ ਲਓ, ਪਤਾ ਨਹੀਂ ਕਿੱਥੋਂ ਗੂੜੇ ਰੰਗ ਇਹ ਵੀ ਪਾ ਕੇ ਆਉਂਦਾ ਤੇ ਇਹ ਹਰਮਨ 2 ਬਣਿਆ ਹੁੰਦਾ।
ਜੱਚਦਾ ਵਾਂ।
ਤੂੰ ਵੀ ਜੱਚਦਾ।
ਕੰਮ ਕਰਦਾ ਪਿਆ ਨਾ ਆ ਚੱਕ ਘੋੜੀ।
ਅੱਜ ਆ ਪਰਾਡਾ ਤੂੰ ਕੱਲ ਵਾਲੀ ਜਸਪਾਲ ਵਾਲੀ ਪਾਈ ਨਾ।
ਯੈਸ ਬੌਸ, ਜਸਪਾਲ ਨੂੰ।
ਇਹ ਸ਼ੇਅਰਿੰਗ ਦੀਆਂ ਚੀਜ਼ਾਂ, ਸ਼ੇਅਰਿੰਗ ਦੇ ਵਿੱਚ ਬਹੁਤ ਬਲੀਵ ਕਰਦੇ ਆ।
ਐ ਨਾ ਜੱਚਦੀ ਬੜਾ ਜਦੋਂ ਚੀਜ਼ ਉਹਨੂੰ ਪਾਉਣੀ ਚਾਹੀਦੀ, ਵੈਸੇ ਚਾਹੀਦੀ ਤੇ ਘੱਟ ਪਈ ਆ ਥੱਲੇ।
ਥੱਲੇ ਇਹਨੇ ਪਾਈ ਹੋਈ ਗੈਂਟ ਦੀ।
ਹਾਂ, ਉਹ ਗਲਤ ਹੋ ਗਿਆ।
ਇਹ ਮੈਂ ਦਵਾਈ ਇਹਨੂੰ 6500 ਪਤਾ ਨਹੀਂ 7000 ਦੀ।
ਉਹ ਭਰਾਵਾ ਬਸ ਕਰ।
ਸੌਂ ਖਾ ਨਹੀਂ ਲਈ ਦੀ। ਪੰਪ ਮਾਰ ਮਾਰ ਇਹਨੂੰ ਮੈਂ ਦਵਾਈ ਆ।
ਇੰਨੇ ਪੈਸੇ ਨਹੀਂ ਹੈਗੇ ਆਪਣੇ ਕੋਲ।
ਹਾਂ, ਸੋ ਨਾਲ ਦੀ ਨਾਲ ਦੇਖ ਲਓ ਜੀ ਡੈਕੋਰੇਸ਼ਨ। ਉਹ ਵੇਖ ਲੈ ਡੈਕੋਰੇਸ਼ਨ ਕਿਵੇਂ ਲੜੀਆਂ ਦੀ, ਦੇਖ ਲਓ। ਤੁਹਾਨੂੰ ਹਜੇ ਐਦਾਂ ਲੱਗ ਰਹੀ, ਬਾਕੀ ਜਦੋਂ ਸਾਰਾ ਘਰ ਮੈਂ ਡਰੋਨ ਦੇ ਸ਼ਾਟ ਲਾਉਂਗਾ, ਐਰ ਕੀ ਮੈਂ ਸ਼ਾਟ ਲਾਉ, ਮੋਟੇ ਉਹਨੇ ਡਰੋਨ ਦੇ ਸ਼ਾਟ ਨਹੀਂ ਵਧੀਆ ਲਾਏ ਸੀ ਤੇ ਇਸ ਵਾਰ ਮੈਂ ਲਾਉਂਗਾ। ਆਹ ਗੋਲ ਚੱਕਰ ਜਾਣਾ ਡੇਕ ਦਿਓ।
ਉਹ ਚੜਾ ਕੇ ਨਹੀਂ ਯਾਰ, ਇਹਨੂੰ ਵਿੱਚ ਘੋੜੀ ਤੁੰਨੀ ਆ।
ਚੜ ਜਾਣਾ ਇੱਧਰ ਦੀ, ਚੜਨਾ ਹੀ ਆ, ਤੂੰ ਬਹੁਤ ਮੋਟਾ ਚੜ।
ਪਤਲਾ ਉਹ ਤਾਂ।
ਉਹ ਚੜਦਾ ਡਰ ਡਰ
ਅਸਲ ਚ ਮੋਟਾ।
ਡਰ ਡਰ ਕੇ ਚੜਦਾ।
ਗੱਲ ਡਰਦੇ ਨਹੀਂ ਭਰਾਵਾ, ਵਿਆਹ ਦੇ ਦੇਣਾ।
ਆਹਾ।
ਟੈਂਟ ਮਹਿੰਗਾ ਪੈ ਜੇ। ਇੱਥੇ ਜਾਣਾ ਹੁਣ।
ਕਿੱਧਰ ਗਿਆ?
ਹਾਂ, ਆਓ ਤੇ ਚੱਲ ਜਾ। ਹਾਂ, ਇਹ ਥੱਲੇ ਤੇ ਚੱਲ ਜਾ।
ਸਾਰਾ ਐ ਜਾਣਾ ਥੱਲੇ ਨੂੰ ਇਹ।
ਆ ਉਹਦੇ ਤੇ ਚੜੋ, ਉਹ ਤੇ ਨਹੀਂ ਜ਼ੋਰ ਹੈਗਾ।
ਇੱਥੇ।
ਓਏ ਜਾ ਬਗੈਰ ਤਾਂ ਨਹੀਂ ਨਹੀਂ, ਐ ਐ ਐ ਉਹ ਕਿਉਂਕਿ ਜਿਹੜੇ ਆਪਣੇ ਡੈਕੋਰੇਸ਼ਨ ਵਾਲੇ ਵੀਰ ਜਾਣੀਆਂ ਤੋਂ, ਪਰ ਉਹਨਾਂ ਦਾ ਮੈਨੂੰ ਲੱਗਦਾ ਕਿਤੇ ਇਵੈਂਟ ਚੱਲ ਰਿਹਾ, ਉਹ ਕਹਿੰਦੇ ਕੱਲ੍ਹ ਨੂੰ ਖੋਲਾਂਗੇ। ਮੈਂ ਕਿਹਾ ਸਾਡੀ ਤਾਂ ਸਾਰੀ ਸਾਰੀ ਵਿਜ਼ੀਬਿਲਟੀ ਜ਼ੀਰੋ ਹੋ ਜਾਣੀ ਲੜੀਆਂ ਦੀ, ਉਹ ਡਿਸਪਲੇ ਕਰਨੀਆਂ ਹੋਣੀਆਂ ਜ਼ਰੂਰੀ ਆ। ਤਾਂ ਚੱਲ ਜਾ, ਚੱਲ ਜਾ ਪਰਾਂ ਕਾਕਾ, ਜਾ ਪਰਲੇ ਪਾਸੇ ਚੜ੍ਹ, ਉਹ ਪਰੋਂ ਖੋਲ ਚੜ ਕੇ।
ਨਵਾਂ ਬੰਦਾ ਆਵੇ ਹੁਣ, ਸਾਰਾ ਟੈਂਟ ਖੋਲਿਆ।
ਉਹ ਪਰਲੇ ਪਾਸੋਂ ਚੜ ਕੇ ਨਾ ਉੱਤੇ।
ਸਾਰਾ ਟੈਂਟ ਖੋਲਿਆ ਭਰਾਵਾ। ਕੰਮ ਕੰਮ ਹੋ ਸਾਰੇ ਆ ਜਾਂਦੇ ਆ, ਕੰਮ ਦਾ ਹੁੰਦਾ ਨਹੀਂ ਕੋਈ।
ਜਸਪਾਲ ਖੋਲੂਗਾ ਯਾਰ।
ਆਹੋ।
ਜਸਪਾਲ ਆਇਆ ਯਾਰ।
ਲੋਕਾਂ ਸਾਰੇ ਮੈਨੂੰ ਕਹਿ ਦਿੰਦੇ ਸਨੋਵਰ ਕੰਮ ਨਹੀਂ ਕਰਾਉਂਦਾ, ਖਾਂਦਾ ਵਾ।
ਹੋਰ
ਸਹੀ ਦੱਸ ਦਿਓ।
ਨਹੀਂ ਨਹੀਂ, ਕੰਮ ਬਹੁਤ ਕਰਾਉਂਦਾ।
ਗੱਲ ਵੀ ਸਹੀ ਆ। ਕੌਣ ਕਹਿੰਦਾ?
ਨਹੀਂ, ਸੱਚੀ ਕਰਾਉਂਦਾ, ਕੰਮ ਬਹੁਤ ਕਰਾਉਂਦਾ ਸਨੋਵਰ।
ਕੱਲਾ ਮੈਂ ਹੀ ਕਰਾਉਣਾ, ਉਦੋਂ ਦਾ ਕੌਣ ਤੁਰਿਆ ਫਿਰਦਾ
ਕਰਾਉਂਦਾ ਤੇ ਤਾਂ ਹੀ ਘੋੜੀ ਤੇ ਚੜਿਆ ਖਲੋਤਾ ਏ।
ਹਾਂ, ਹੋ ਰਿਹਾ ਐਵੇਂ ਤੇ ਵੇਖਣ ਨੂੰ ਚੜਿਆ ਪਿਆ। ਵਲੌਗ ਤਾਂ ਮੈਂ ਬਾਅਦ ਚ ਬਣਾਉਣ ਲੱਗਾ।
ਹੋਰ ਉੱਤੇ ਕਿਹੜਾ ਪਲੇਟ ਪਈ ਕੁਝ ਖਾਣ ਪੀਣ ਵਾਲੀ?
ਹਾਂ, ਸਾਹ ਵੇਲਾ ਨੂੰ ਕਿੰਨਾ ਚੜਿਆ, ਸਾਹ ਵੇਲੋ ਇਹਨੂੰ ਹੋ ਸਨੋਵਰ।
ਉਦੋਂ ਦਾ ਕੌਣ ਤੁਰਿਆ ਫਿਰਦਾ ਕੰਮ 'ਚ? ਇਹ ਵਡਿਆਈ ਨਹੀਂ ਕੋਈ।
ਸਨੋਵਰ।
ਤੁਸੀਂ ਆਉਂਦੇ ਨਹੀਂ ਗੇ।
ਆਲਵੇਜ਼ ਮਨਾ ਰਿਹਾ ਵਾ।
ਆਲਵੇਜ਼ ਸਨੋਵਰ।
ਗੱਲ ਉਹਨੇ ਭਰਾਵਾਂ ਨਾਲ ਖੜਨਾ ਪੈਂਦਾ ਵਾ, ਬਾਜੋ ਐ ਕਹਿੰਦੇ।
ਹਾਂ, ਮੋਟਾ ਤਾਂ ਸੁੱਤਾ ਹੀ ਰਹਿੰਦਾ, ਅੱਜ ਵੀ ਸੁੱਤਾ ਹੋਇਆ ਵਾ ਘਰੇ ਇੰਨੇ ਫੰਕਸ਼ਨ ਆ।
ਘੋੜੇ ਘੋੜੀਆਂ, ਉਹ ਘੋੜੀ, ਉਹ ਕੀ ਕਹਿੰਦੇ ਇਹਨੂੰ, ਅੱਡਾ ਇਹਨੂੰ ਲੈ ਘੋੜੀ।
ਹੌਰਸੀ ਲਿਆ ਕੇ ਤੈਨੂੰ, ਹੌਰਸੀ।
ਹੌਰਸ ਇਹਨੂੰ ਲਿਆ।
ਹੌਰਸੀ ਤੈਨੂੰ ਲਿਆ ਗਿਆ।
ਕੱਲੇ ਦੇ ਆਉਣ ਵਾਲੀ ਹੈ, ਚੱਲ ਆ।
ਲੈ ਠੂਠੀ, ਇਹ ਠੂਠ।
ਤੇ ਤੋਂ ਵਾਕਿਆ ਇਕੱਲੇ ਤੋਂ ਆਉਣੀ ਹੋਣੀ।
ਚੱਲ, ਕੱਲੇ ਤੇ ਆਉਣ ਵਾਲੀ ਨਹੀਂ ਕਿ ਚੱਲ
ਖਵਾ ਇਹਨੂੰ ਛੋਲੇ, ਵੇਖੀ ਤੇਰੇ ਤੋਂ ਵੀ ਗਾਂਹ ਜਾਂਦੀ।
ਇਹਨੂੰ ਚੱਲ ਛੋਲੇ ਆ ਕੇ ਚਾਰ ਕੇ।
ਓਏ ਕਿਹਨੂੰ ਕਿਹਨੂੰ ਕਹੀ ਨਾ?
ਉਹ ਕੀ ਠੂਠੀ ਮੂੰਹ ਇਹਨੂੰ ਕਹਿੰਦੇ, ਕੀ ਕਹਿੰਦੇ ਸੀ?
ਓਏ ਮੈਂ
ਚੱਲ ਚੱਲ ਓਏ,
ਕੀ ਕਹਿੰਦੇ ਆ, ਬਿੱਲੀ ਬਿੱਲੀ
ਨਹੀਂ ਨਹੀਂ
ਆ ਗਈ ਜਾਂਦਾ ਮੰਗਿਆ।
ਨਾ ਨਾ, ਉੱਪਰ ਬਿੱਲੀ ਕਰਕੇ ਚੜ ਜਾਂਦਾ ਤਾਂ ਨੇ ਪਿੰਜਰਿਆਂ ਬਿੱਲੀ ਕਰਕੇ ਚੜ
ਉਹ ਬਿੱਲੀ ਜਾ ਕੇ ਚੜ ਜਾ।
ਨਹੀਂ ਨਹੀਂ, ਊਠ ਦੇ ਬੁੱਲਾਂ ਵਾਲਾ ਕਹਿੰਦੇ।
ਚੱਲ।
ਉਹ ਲੋਕ ਦਾ ਬੁੱਲ੍ਹਾਂ ਵਾਲਾ, ਉਹ ਨਵਾਂ ਨਾਂ ਆ ਗਿਆ ਓਏ,
ਕਿਹਨੂੰ ਕਿਹਾ?
ਮੰਗੇ ਊਠ ਤੇ ਬੋਲਣ ਵਾਲਾ।
ਉਹ ਨਵਾਂ ਨਾਂ ਆ ਗਿਆ
ਓਏ ਮੰਗਿਆ,
ਓਏ ਜੀ, ਉਹ ਨਾ ਨਾ, ਉਹਨੇ ਮੈਨੂੰ ਨਹੀਂ ਕਿਹਾ।
ਓਏ ਜਾ।
ਉਹ ਜਾ, ਉਹ ਆ ਪਾਸੇ ਕਰ ਲਾ ਕੈਂਚੀ ਜੀ, ਅੱਖਾਂ ਜਿਹੜਾ ਮਾਰ।
ਚੱਲ ਚੱਲ, ਉਹ ਵੇਖੀ ਕੰਮ ਦਵਾ, ਉਹ ਨਿੱਕੇ ਨੂੰ ਚੜਾਊ ਉੱਤੇ ਬਾਅਦ। ਓਏ
ਰਹਿਣ ਦੇ, ਪੱਲੇ ਪੈ ਜੂ ਐਵੇਂ।
ਓਏ ਚੱਕ ਕੇ ਯਾਰ ਮੰਗੇ ਯਾਰ,
ਉਹ ਤਾਂ ਅੱਗੇ ਵਾਕੇ ਕਿਸੇ ਦੇ ਪੱਲੇ ਪੈਣ ਨੂੰ ਫਿਰਦਾ, ਵੇਖੀ ਲੈ।
ਇਹ ਕਹਿੰਦਾ ਬੱਲੇ ਪੈ ਜੂ।
ਧੱਕਾ ਧੱਕਾ ਨਾ ਕਰੋ ਬਈ ਵੀਰ ਜੀ, ਧੱਕਾ ਨਹੀਂ।
ਉਹ ਜਸਪਾਲ ਤੇਰਾ ਸਹੀ ਆ, ਚੜ ਉੱਤੇ ਦੇ।
ਆਹ ਘੋੜੀ ਜੁੜੀ ਸਹੀ ਹੁਣ।
ਯਾਰ ਪਤੰਗ ਵੀ ਉੱਡਣ ਡਏ ਨਾ।
ਅੱਗ ਲੱਗੇ ਪਤੰਗਾਂ ਨੂੰ।
ਕੰਮ ਕਰ ਲਓ ਭਰਾਵਾ, ਵਿਆਹ ਦੇ ਦੇਣਾ, ਆ ਜਾ ਕਰੋ।
ਪਤੰਗ ਪਿਆ ਆਪਣੇ ਘਰੇ।
ਤੂੰ ਸਵੇਰੇ ਆਇਆ।
ਏ ਉਹ ਪਰਾਂ ਸੋਫੇ ਤੇ ਡਿੱਗ ਪੈਣਾ ਈ।
ਓਏ ਇਹਨੂੰ ਫੜ ਲਾ, ਇਹਨੂੰ ਫੜ ਲਾ।
ਮੰਗੇ ਨੂੰ ਚੱਕ ਕੇ ਪਰੇ ਰੱਖਿਆ ਉਧਰ ਲੰਮਾ ਪਾਇਆ ਨੂੰ।
ਕੰਮ ਕਰਨਾ ਸੌਖੇ ਪਏ ਕਿਤੇ ਭਰਾਵਾ, ਮਜਬੂਰੀ ਹੈ ਨਾ।
ਸਹੀ ਗੱਲ ਏ, ਸਨੋਵਰ ਹੀ ਆ ਕੱਲਾ ਲਈ ਫਿਰਦਾ ਸਾਰਾ ਕੁਝ।
ਮੈਂ ਕਿਹਾ ਥੱਲੋਂ ਭਰਾ ਉਹੀ ਕੰਮ ਹੋਣਾ ਹੀਗਾ।
ਕਾਕੇ ਜੇ ਤੂੰ ਛੱਡਿਆ, ਤੂੰ ਵੀ ਦੰਦਲ ਤੈਨੂੰ ਵੀ ਪੈ ਜਾਣੀ ਆ।
ਅੱਧਾ ਅੱਧਾ ਘੰਟਾ ਇਹ ਖੜਾ ਰਿਹਾ, ਉੱਧਰ ਜਾਣਾ ਮੈਂ, ਰੁਕ ਜਾ ਹੁਣ। ਐਂ ਰਹਿ ਇੱਥੇ ਵਾ।
ਕਾਕਾ ਪੂਰਾ ਟੰਗਿਆ ਖਲੋਤਾ ਏ, ਕੱਲਾ ਵਜਨ ਸਾਰਾ ਕਾਕੇ ਤੇ ਹੀ ਆ।
ਉਹ ਪਰਲੇ ਪਾਸੇ ਰਹਿ ਗਈ ਇੱਕ ਪੈਪ ਜੀ।
ਇੱਕ ਪੈਪ ਤੇ ਜਾਂ ਇਧਰਲੇ ਪਾਸੇ।
ਮੰਗਿਆ ਵੀ ਲੈ ਚੱਕ ਕੇ ਇਧਰੋਂ ਵੀ ਮੰਗੇ। ਉਹ ਨਾਲੇ ਸਾਈਡ ਜੀ ਤੇ ਮੰਗੇ ਟਿਕਾ ਕੇ ਰੱਖ ਵੀ ਮੇਰਾ, ਐਵੇਂ ਨਾ ਗੰਦ ਜਾਣਾ ਪਾਈ ਜਾਂਗਾ।
ਛੱਡ ਦੇ।
ਹਾਂ, ਤੂੰ ਕਿਹੜਾ ਫੋਨ ਲਈ ਫਿਰਦਾ ਜਿਹੜਾ? ਲੈ ਤੈਨੂੰ ਨਹੀਂ ਇਹਨੂੰ ਕਹਿੰਦੇ ਆ ਕੀ ਹੁੰਦਿਆ।
ਮੰਗੇ ਓਏ, ਇਹਨੂੰ ਛੱਡ, ਉਹ ਘੋੜੀ ਲਿਆ ਉੱਧਰ ਆਇਆ।
ਨਹੀਂ ਨਹੀਂ, ਲੈ ਜਾ ਲੈ ਜਾ ਮੰਗੇ ਨੂੰ ਪਹਿਲਾਂ, ਕੰਮ ਇੱਕ ਤਾਂ ਨਿਬੜ।
ਚਲੋ ਜਾ ਕੇ ਘੋੜੀ ਘੂੜੀ ਕੱਢ ਲਾ।
ਤੂੰ ਆ ਰੱਖ ਕੇ ਆ ਪਹਿਲਾਂ, ਤੂੰ ਜੱਡਾ ਡੇਗ ਪੜਵਾ ਓਏ।
ਉਹ ਆ ਜਾਣਾ ਥੱਲੇ, ਮੈਂ ਤਾਂ ਵਾਰਨਿੰਗ ਦੇ, ਥੱਲੋਂ ਪਰਾਂ ਹੋ ਜਾਓ, ਐ ਨਹੀਂ ਮਜ਼ਾਕ ਨਹੀਂ, ਵਿਆਹ ਦਾ ਟਾਈਮ ਆ, ਰਿਸਕ ਨਹੀਂ ਲੈਣਾ।
ਕਨਫਿਊਜ਼ਨ ਜ਼ਿਆਦੀ ਹੋਈ ਪਈ। ਨਹੀਂ ਨਹੀਂ, ਸਹੀ ਗੱਲ, ਵਿਆਹ ਦਾ ਟਾਈਮ ਸੱਟ ਫਿੱਟ ਨਾਲ ਲਵਾ ਲਿਓ।
ਜਸਪਾਲ ਜਾਈ ਪਰਲੇ ਪਾਸੇ ਡਾਈ ਮਾਰ ਕੇ। ਜਸਪਾਲ ਜਾਈ ਪਰਲੇ ਪਾਸੇ ਡਾਈ ਮਾਰ ਕੇ।
ਤੂੰ ਬਾਅਦ ਤੇਰੀ ਵਾਰੀ ਏ। ਡਾਈ ਮਾਰ ਡੱਡੂ, ਉਹ ਡੱਡੂ ਛਾਲ ਮਾਰ।
ਉਹ ਆਵੇ ਆ ਇੱਧਰ ਵੇਖੀ ਫੜ ਕੇ ਖੜਾ ਇੱਧਰਲੇ ਪਾਸੇ।
ਉਹ ਐਡਾ ਉੱਚਾ, ਮੈਂ ਕਿੱਥੋਂ ਫੜ ਲੂੰਗਾ?
ਉਹ ਇਹ ਵੀ ਉੱਚਾ ਤੇਰੇ ਲਈ, ਪਰ ਹਾਂ ਸੌਰੀ ਸੌਰੀ ਸੌਰੀ। ਆਵੇ ਮੈਂ ਸਬੂਤ ਦਿਖਾ ਦੇਣਾ ਹੁਣ।
ਡੰਡਿਆਂ ਤੇ ਡੰਡਿਆਂ ਨੂੰ ਚੜਾ ਦੋ।
ਪੈਰ ਹੀ ਨਹੀਂ ਲੱਗਦੇ ਕੁਰਸੀ ਤੋਂ ਥੱਲੇ।
ਉਹ ਤੇ ਕੁਰਸੀਆਂ ਲੱਗਦੀਆਂ ਵਾ ਮਾਤਾ ਵੇਖੀ।
ਨਹੀਂ ਉਹ ਤਾਂ ਬਹਾਨਾ ਹੀ ਆ ਹੁਣ।
1 2 3 4 5 ਕੁਰਸੀਆਂ ਵਾ ਤੇ ਪੈਰ ਕਿੱਥੋਂ ਲੱਗਣੇ ਆ?
ਤੂੰ ਪੈਰ ਜੁੱਤੀ ਨਾ ਪਾਵੇਂ ਸੱਦੀ ਹੋਈ ਮਿੱਤਰਾਂ ਦੀ। ਐ ਕਰਕੇ ਤਾਂ ਬੈਠਾ ਹੀ ਨਹੀਂ ਜਾਂਦਾ ਇੱਥੇ ਓਏ।
ਨਹੀਂ, ਇੱਕ ਮਿੰਟ, ਇੱਕ ਮਿੰਟ। ਲੈ
ਹੋਰ ਲੱਤਾਂ ਖਿੱਚ ਲੈ ਥੱਲੇ ਨੂੰ।
ਮਾਤਾ ਦਾ ਸੈੱਟ।
ਸੈੱਟ ਆ, ਸੈੱਟ ਆ ਤੂੰ।
ਪੰਜ ਕੁਰਸੀਆਂ ਦੇ।
ਵੇ ਵੇ ਸਨੈਪਚੈਟ ਵਾਲਾ ਲੈ ਲੈ ਲੈ।
ਨਹੀਂ ਨਹੀਂ, ਫੋਨ ਲੱਗਾ ਵਾ।
ਓ ਕਿਹਦੇ ਨਾਲ, ਕਿਹਦੇ ਨਾਲ, ਕਿਹਦੇ ਨਾਲ?
ਉਹ ਲੱਗਾ ਹਜੇ ਤਾਂ ਵੀਡੀਓ ਕਾਲ ਆਈ, ਚੱਕਿਆ ਨਹੀਂ ਕਿਸੇ ਨੇ।
ਓਏ ਵੀਡੀਓ। ਓ ਈ you have girlfriend?
No.
Yeah, why not?
ਵੇਲਾ ਮਾਤਾ।
Mummy, Jaspal have
ਇਹ ਹੈ ਹੀ ਕਰਨ ਫਰੈਂਡ।
ਲੈ, ਮਾਤਾ ਨੂੰ ਪਤਾ ਵਾ, ਮਾਤਾ ਨੂੰ ਪਤਾ ਵਾ।
girlfriend. Not girlfriend, wifey. Wifey. Jaspal ਹੱਥ ਵਿਖਾਈਂਗ ਜਿਹੜੀ ਉਂਗਲ ਜੀ ਤੇਰੀ ਸਾਲੀ ਉਹ ਕਿੱਦਾਂ ਦੀ ਪਾਉਣ ਗਿਆ ਓਏ ਅਮਰਤ?
ਲੈ ਲੈ,
ਇਹਦੇ ਕਿਹੜੇ ਹਿੱਸੇ ਦੀ ਪਊਗੀ ਉਂਗਲ ਜੀ ਤੇ ਯਾਰ ਉਹ ਹੈ?
ਐ ਕਰਕੇ ਲੰਘਣੇ ਆ।
ਟੇਡੀ ਟੁੱਡੀ ਜੀ ਬਣਾਉਣਗੇ ਇਹਦੇ ਲਈ ਸਨੋਵਰ ਓਏ।
ਓਏ ਐ ਕਰਕੇ ਲੰਘਣੇ ਆ।
ਓਏ ਜਿਵੇਂ ਦੀਆਂ ਉਂਗਲਾਂ ਵਿੰਗੀਆਂ।
ਜਦੋਂ ਸਲੋਮੋ ਲਿਆ ਨਾ ਉਹਨਾਂ ਨੇ ਰਿੰਗ ਪਾਉਣ ਦਾ, ਉਹ ਵਿਆਹ ਤੇ ਨਾ ਸਲੋਮੋ
ਉਹ ਦੂਜਾ ਨਹੀਂ ਸੀਗੀ।
ਰਿੰਗ ਬਣਾਉਣਗੇ ਤੇਰੇ ਗੋਲ।
ਕੀ ਹੁੰਦੀ ਉਹ ਭੂਲ ਭੁਲਈਆ।
ਮੂਲ ਬਲਈਆ ਬਣੂ ਭਰਾਵਾ।
ਭੂਲ ਭੁਲਈਆ। ਵਿਆਹ ਤੇ ਡਿੱਗ ਪੈਣਾ ਮੈਨੂੰ ਲੱਗਦਾ।
ਫੜ ਕੇ
ਨਹੀਂ ਡਿੱਗਦਾ, ਇਹਦੇ ਉੱਤੇ ਡਿੱਗੂ ਯਾਰ, ਇਹਦੇ ਉੱਤੇ। ਓਏ ਯਾਰ ਕਮਾਲ, ਮੈਂ ਕਹੀ ਨਾ ਨਾਟਕ ਇੱਥੇ ਕਹਿੰਦੇ ਹਾਂ ਲੈ।
ਫੜ ਲੈ ਇਹਨੂੰ।
ਉਹ ਸਰੋਵਰਾ।
ਆਹ ਪੂਰਾ ਭਾਰ ਆ।
ਨਹੀਂ ਨਹੀਂ, ਕੱਟਿਆ ਨਹੀਂ ਮੰਮੀ, ਉਹ ਦੂਜੂ ਆ।
ਰੱਸੀਆਂ ਸੀਗੀਆਂ।
ਰੱਸੀਆਂ ਹੀ ਬੰਨੀਆਂ ਵੱਖਰੀਆਂ।
ਇਹ ਮਿਹਨਤਾਂ ਕਰਨੀਆਂ ਪੈਂਦੀਆਂ, ਐਵੇਂ ਨਾ ਬਣਦੇ।
ਉਹਦਾ ਸਲੋਮੋ ਲੈਂਦੇ ਹੁੰਦੇ ਨਾ ਰਿੰਗ ਪਾਉਣ ਦਾ ਸਲੋਮੋ, ਜਦ ਐ ਲੰਘਣਾ ਵਿੱਚ ਦੀ ਰਬੜ ਦੀ ਮੁੰਦਰੀ।
ਆ ਵੀ ਲਾ ਦੇ। ਹਾਂ, ਚਲੋ ਜਸਪਾਲ ਨੂੰ ਰਿੰਗ ਪਾਈਏ। ਆ ਜਸਪਾਲ ਨੂੰ ਰਿੰਗ ਪਾਈਏ। ਓਏ ਜਸਪਾਲ ਨੂੰ ਰਿੰਗ ਪਾਓ, ਚੱਕੋ ਪਾਸੇ ਆਪਣੇ, ਖੋਲੋ ਇਹਨੂੰ। ਜਸਪਾਲ ਨੂੰ।
ਇਹਦੇ ਵਿੱਚ ਦੀ ਤਾਂ 75 ਜਸਪਾਲ ਲੰਘ ਜਾਣੇ ਆ।
ਇਹਨੂੰ ਰਹਿ ਤੇ ਜਸਪਾਲ ਨੂੰ ਚੱਕ ਕੇ ਲਿਆਓ ਯਾਰ, ਇਹ ਤਾਂ ਫਿਰ ਔਖੀ ਹੈ।
ਇਹ ਤਾਂ ਜਸਪਾਲ ਦਾ ਫਿਊਚਰ ਵੀ ਲੰਘ ਜਾਣਾ ਸਾਰਾ।
ਸਾਈਡਾਂ ਤੇ ਅੱਗ ਲਾਓ, ਉਹਦੇ ਵਿਚਾਲ ਦੀ ਲੰਘਾਓ ਇਹਨੂੰ। ਇਹ ਉਹੀ ਗੱਲ ਆ, 75 ਜਸਪਾਲ ਲੰਘ ਜਾਣੇ ਵਿੱਚ ਦੀ ਜਿੱਡੀ ਰਿੰਗ ਏ।
ਬੱਲੇ।
ਪਲਾਸਟਿਕ ਦਾ।
ਤੇ ਉਹ ਸੁੰਘਣ ਕਿਉਂ?
ਬਸ।
ਨਹੀਂ ਨਹੀਂ।
ਲਓ ਜੀ, ਅਮਨ ਦੀ ਤਾਂ ਰਿੰਗ ਸੈਰੇਮਨੀ ਬਾਅਦ ਚ, ਪਹਿਲਾਂ ਜਸਪਾਲ ਦੀ ਰਿੰਗ ਸੈਰੇਮਨੀ ਕੀਤੀ ਜਾ ਰਹੀ ਹੈ।
ਜਸਪਾਲ ਨੂੰ ਰਿੰਗ ਪਾਉਣ ਲੱਗੇ।
ਚਲੋ ਜੀ,
ਆ ਮੈਂ ਲੰਘ ਵਿੱਚ ਦੀ ਲੰਘ ਹੇ।
ਚਲੋ ਮਾਡਾਈ। ਓ ਮਾਈ ਗॉड, ਰਿੰਗ ਸੈਰੇਮਨੀ ਹੋ ਗਈ ਤੇਰੀ ਭੈਣ।
ਹੈਲੋ।
ਇਹਨੇ ਖੇਡੀ ਇਹਨੇ ਫੁੱਟਬਾਲ ਡੇਢ ਡੇਢ ਕੇ।
ਹੈਲੋ, ਕਰ ਲੈ ਗੱਲ।
ਉਹ ਚੱਕਿਆ ਜਿਹਨੇ ਕਰਦਾ।
ਹੈ ਰਿੰਗ ਸੈਰੇਮਨੀ ਹੋ ਗਈ ਹੈ। ਚੱਲ ਚੱਲ ਚੱਲ। ਉਹ ਮੰਗਾ, ਤੂੰ ਤੋੜਨਾ, ਤੂੰ ਲੱਤੇ ਖਾਏਗਾ ਏ।
ਮੈਂ ਪਾਣੀ ਪੀ ਆਵਾਂ ਇੱਕ ਮਿੰਟ।
ਮੈਂ ਰੱਖਿਆ ਕਰਕੇ ਫੜਿਆ ਕਰਕੇ ਵੱਜ ਨਹੀਂ, ਸਨੋਵਰ ਨੇ ਛੱਡਤਾ ਸੀ ਸਨੋਵਰ।
ਚੱਲ ਕਾਕੇ ਰਖਾਇਆ ਤੇ ਨਾ ਪਰਾਂ ਬਾਹਰੋਂ ਬਾਹਰ।
ਇਹ ਤੇ ਸਾਰੇ ਦੇ ਨਾਲ ਨਾਲ ਲਾਉਣ ਤੇ ਕਿੰਨੀ ਵਧੀਆ ਲੱਗਣੀ ਸੀ।
ਲਓ ਜੀ, ਆ ਥੱਲੇ ਤੁਸੀਂ
ਕਿੱਧਰ ਆ?
ਸਾਰੇ ਦੇ ਨਾਲ ਨਾਲ ਉਹ ਜਿਹੜੀ।
ਬਾਰਡਰ ਬਣਿਆ ਦੇਖ ਲਵਾਂਗੇ ਹਨਾ, ਤੇ ਬੜੀ ਸੋਹਣੀ ਲੱਗਣ ਡਈ ਆ।
ਲੱਗਣੀ ਲੱਗਣੀ ਆ।
ਬਾਕੀ ਇਹ
ਬਈ ਉਹ ਇੱਕ ਰਹਿ ਗਈ ਓਏ, ਬਈ ਦੋ ਰਹਿ ਗਈਆਂ।
ਉਹ ਚਲਾਉਂਦੇ ਸਾਰੇ ਚਲਾਉਣਗੇ, ਹੌਸਲਾ ਹੌਸਲਾ ਰੱਖੋ।
ਹਜੇ ਸਾਰੀਆਂ ਚੱਲਣੀਆਂ, ਟੈਨਸ਼ਨ ਨਾ ਲੈ, ਹਜੇ ਤਾਂ ਲੱਗਣ ਵਾਲੀਆਂ। ਆਹ ਪਰਲੇ ਪਾਸੇ ਬਾਹਰ ਵੇਖਣੀਆਂ, ਰਾਤ ਪਈ ਤੋਂ ਜਗਣੀਆਂ ਸਾਰੀਆਂ ਇਹ। ਠੀਕ ਆ ਮੰਗੇ।
ਚੰਨ ਚੰਨ
ਹੁਣ ਉਹ ਉੱਪਰ ਜਿਹੜਾ ਇਹਨਾਂ ਨੇ ਐਂਗਲ ਜਿਹਾ ਬਣਾਇਆ, ਉਹ ਵੀ ਗੁੱਡ ਬਣਾਇਆ ਵਾ।
ਉੱਤੇ ਲਿਖਣਾ ਵਿਹੜਾ ਛਕਣਾ ਦਾ, ਉੱਤੇ ਲਿਖਣਾ ਵਿਹੜਾ ਛਕਣਾ ਦਾ।
ਹੈ ਨਹੀਂ ਨਹੀਂ, ਐ ਨਾਲ ਕਦੀ ਵਿਹੜਾ ਰੰਡਿਆਂ ਦਾ। 1 2 3 4 5 6 ਰੰਡਾ।
ਉਹ ਤੁਰਿਆ ਫਿਰਦਾ ਇੱਕ।
ਨਹੀਂ, I think girlfriend ਹੈ।
ਉਹ ਠੀਕ ਹੋਏ। ਫੋਨ ਤੇ ਕਿਉਂ ਲੱਗਾ ਫਿਰ ਉਹ?
ਫੋਨ ਤੇ ਲੱਗਾ।
ਫਿਰ ਫੋਨ ਤੇ ਕਿਉਂ ਲੱਗਾ ਆ?
ਤੇਰੇ ਹਿਸਾਬ ਨਾਲ ਕਿਵੇਂ ਆ?
ਨਾ ਇਹ ਵੀ ਨਹੀਂ ਗਿਆ ਫਿਰ।
ਇੱਕ ਹੀ ਹੋਊਗੀ ਜੋ ਤੇ ਐਵੇਂ ਤਾਂ ਹੁਣ ਮੈਂ ਤਾਂ ਹੈਗਾ ਹੀ। ਚੱਲ ਠੀਕ ਹੈ, ਨਾ ਕਹਿ ਚੁੱਕੇ ਨਾ ਨਾ ਕਹਿ ਚੁੱਕੇ, ਸਮਝ ਨਹੀਂ ਆਉਂਦੀ।
ਉਹਦੀ ਧੌਣ ਤੇ ਨਿਸ਼ਾਨ ਜੇ ਕਾਹਤੋਂ ਆਉਂਦੀ? ਉਹਦੀ ਧੌਣ ਤੇ ਨਿਸ਼ਾਨ ਜਿਹੀ ਹੋਈ ਗੱਲ ਕੋਈ
ਕੀ ਪਤਾ, ਉਹ ਕਹਿੰਦੇ ਲੜਾਈ ਲੜੀ ਹੋ ਗਈ ਸੀ, ਖਿੱਚਾ ਧੂਈ ਹੋਈ ਵਾਵਾ।
ਕੱਲੀ ਧੌਣ ਤੇ ਹੀ ਆਈ।
ਲੜਾਈ ਉਹ ਦੂਜਿਆਂ ਦੇ ਐਂਟੀ ਪੰਜ ਪੱਪੀਆਂ ਕੀਤੀਆਂ ਮੂੰਹ ਤੇ ਉਹਦੇ।
ਕੱਲ ਤੋਂ ਤੋਂ ਆਏ ਬੜਾ ਉਹਨਾਂ ਨੇ ਆਏ ਬੜਾ ਤੋਂ ਤੋਂ।
ਹਾਂ, ਬਹੁਤ ਸਕੀਮੀ ਆ।
ਧੌਣ ਤੇ ਚੁੰਡੀਆਂ ਵੱਡੀਆਂ।
ਆਵੇ ਆਹ ਚੀਜ਼ਾਂ ਲਾਈਆਂ ਹੋਈਆਂ, ਇਹ ਸਾਰੇ ਬੂਟਿਆਂ 'ਚ ਲਾਤੀਆਂ ਇਹਨਾਂ ਨੇ।
ਫੋਨ ਆ ਗਿਆ ਹੈ। ਹੈਲੋ।
ਰਹਿ ਗਿਆ ਕੱਲਾ ਉਹਦੀ ਤੇ
ਓਏ ਉਧਰਲੀਆਂ ਤਾਂ ਜਗਣ ਲੱਗ ਗਈਆਂ, ਇੱਧਰਲੀਆਂ ਨਹੀਂ ਜਗੀਆਂ।
ਹਾਂ ਵੇ ਜਿਹੜੀ।
ਇਹ ਭਾਜੀ ਸੇਮ ਹੀ ਆ ਬੇਬੀ ਗੋ ਵਾਲੀ ਗੱਲ ਹੈ। ਆ ਜਾਓ ਆ ਜਾਓ, ਗਈ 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 ਗਈ, ਜਾਣ ਦੋ।
ਜਾਂਦਾ ਜਾਂਦਾ ਭਾਜੀ, ਜਾਂਦਾ ਜਾਂਦਾ। ਆ ਜਾਂਦੀ, ਆ ਜਾਂਦੀ ਇਧਰ ਸੱਜੇ ਪਾ, ਸੱਜੇ, ਖੱਬੇ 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 ਖੱਬੇ, ਨਹੀਂ ਖੱਬੇ ਪਾ। ਨਹੀਂ ਨਹੀਂ, ਰਾਈਟ ਨਹੀਂ, ਰੋਂਗ ਜਾਣਾ ਆਪਾਂ। ਭਾਈ ਐ ਲਾਉਣੀ ਸੀਗੀ। ਇਧਰੋਂ ਐਨ ਮੂੰਹ ਕਰਕੇ ਖੜਾ ਲਓ, ਇੱਥੋਂ ਸਿੱਧੀ ਲੰਘ ਜਾਂਗੇ। ਗੱਡੀ ਇਹਨਾਂ ਨੇ ਸਕਾਰਪੀਓ ਉੱਥੇ ਵਾੜਨੀ, ਲਿਆ ਕੇ ਵੇਖ ਲਿਓ। ਤੁਸੀਂ ਉਧਰ ਨੂੰ ਲੈ ਜਾਣੀ ਸੀ। ਇਹ ਵੀਰ ਨੇ ਡੈਕੋਰੇਸ਼ਨ ਕੀਤੀ ਆ, ਉਹ ਡੈਕੋਰੇਸ਼ਨ ਕੀਤੀ ਲਾਈਟਾਂ ਦਾ। ਬਰਨਾਲੇ ਤੋਂ ਆਏ ਵੀਰ, ਫੋਨ ਤੇ ਆਪਣੀ ਗੱਲ ਹੋਈ ਸੀ ਨਾ।
ਹਾਂਜੀ ਹਾਂ, ਮਹਿਲ ਕਲਾਂ ਤੋਂ।
ਆ 2 ਦਿਨ ਲੱਗ ਗਏ ਵੀਰਾਂ ਨੂੰ, ਕੰਪਲੀਟ ਹੋ ਗਈ ਨਾ?
ਹਾਂਜੀ ਹਾਂ।
ਓਵਰਆਲ ਹਜੇ ਤਾਂ ਇੰਸਟਾਲ ਕਰਨੀ ਆ ਆਪਾਂ ਥੋੜੇ ਦਿਨਾਂ ਨੂੰ, ਉਹ ਹਨਾ ਥੋੜੀਆਂ ਆਈਆਂ।
ਬਸ ਓਕੇ ਸਭ। ਹਾਂ, ਉਹ ਲਾਵਾਂਗੇ ਆਪਾਂ।
ਉਹ ਸ਼ਾਰਪੀ ਜੀ ਕੀ ਕਹਿੰਦੇ ਹੁੰਦੇ ਨਾ, ਵਾਹ ਜੀ ਵਾਹ, ਇਹ ਬੰਦੇ ਵੀ ਸਰਾ ਹੀ ਕਰਾਉਂਦੇ ਆ।
4 ਰੁਪਏ ਲਾਵਾਂਗੇ ਆਪਾਂ ਪੂਰੇ।
ਇੱਧਰ ਮਾੜੀ ਨਿਗਾਹ ਮਾਰਿਓ ਘਰ ਵੱਲ ਨੂੰ, ਕਿਉਂ ਬੂਟੇ ਵੀ ਜਗਦੇ ਕਿ ਨਹੀਂ? ਬਹੁਤ ਸੋਹਣੇ ਲੱਗਣ ਦੇ ਆ ਘਰ, ਵੇਖੋ ਕਿਵੇਂ ਲੱਗੀ। ਨੌਜਵਾਨਾਂ ਡਰੋਨ ਲੈ ਕੇ ਆਪਣਾ ਚੱਕ ਕੇ ਡਰੋਨ ਇੱਥੋਂ ਸਾਹਮਣੇ ਚੱਲ ਜਾ ਮੇਰੇ ਸਾਹ ਮੋਟੇ ਆਪਣੇ ਕੋ ਆ।
ਡਰੋਨ ਲਿਆਈਏ।
ਹਾਂ, ਡਰੋਨ ਦੇ ਸ਼ਾਟ ਲਾਈਏ। ਭਾਜੀ ਗੱਡੀ ਮੋੜ ਦੇ ਯਾਰ। ਆਹ ਤਾਂ ਵੈਸੇ ਹੀ ਨਾ ਹੱਟ ਜੀ ਬਣਾ ਲਵੇ ਘਰੇ। ਗੱਡੀ ਖੜੀ ਬੜੀ ਥੱਲੇ ਸੋਹਣੀ ਲੱਗਦੀ ਇਹਦੇ। ਨਹੀਂ ਨਹੀਂ, ਅੱਛਾ ਅੱਛਾ, ਨਹੀਂ ਨਹੀਂ, ਗੱਡੀ ਦੇ ਇਧਰੋਂ ਐਂ ਬਾੜਨ ਲੱਗੀ ਫਿਰ।
ਇਹ ਆ ਗੱਡੀ
ਹਾਂ ਹਾਂ, ਇਹ ਵੀ ਇਹ ਤੁਹਾਡੀ ਚੀਜ਼, ਪਰ ਬਾਕੀ ਆਹ ਲਾਈਟਾਂ ਲੂਟਾਂ ਵਾਲਾ ਕੰਮ ਵੱਟ ਕੱਢਤੇ ਜੇ। ਬਣੀ ਗੱਲ ਯਾਰ ਕੀ, ਪਿਛਲੀ ਵਾਰੀ ਮੋਟੇ ਸਾਡੇ ਦੇ ਵਿਆਹ 'ਚ ਨਹੀਂ ਬਣੀ ਗੱਲ ਯਾਰ।
ਠੀਕ ਹੈ। ਕਿੱਥੋਂ ਸੀ ਬੰਦੇ?
ਪਤਾ ਨਹੀਂ, ਮੈਨੂੰ ਯਾਦ ਨਹੀਂ, ਫੋਨ ਆ ਗਿਆ।
ਚੱਲਦਾ ਨਾ, ਬੈਲੈਂਸ ਤਾਂ ਨਹੀਂ ਵਿਗੜ ਗਿਆ?
ਨਹੀਂ, ਬੈਲੈਂਸ ਨਹੀਂ ਆਦਾ ਹੁੰਦਾ ਭਾਜੀ।
ਚੱਲ ਵੀ,
ਇਹ ਜਿਹੜਾ ਇਹ ਇਹਦੀ ਟੈਕਨੋਲੋਜੀ ਹੈ ਨਾ।
ਚੱਲ ਵੀ ਦਾਦੇ ਮਿੱਤਰਾ।
ਚੱਲ ਵੀ ਚੱਕ, ਆ ਜਾਂਦਾ ਆ ਜਾਂਦਾ ਈ, ਸੱਜੇ ਖੱਬੇ ਦੁੱਧ ਵਾਲੇ ਪਿੱਛੇ। ਭਰਾਵਾ ਉਹ ਜੀਪ ਉਹਨੂੰ ਕਹਿ ਆਪਾਂ ਨੂੰ ਤਾਂ ਚਾਹੀਦੀ ਆ।
ਉਹ ਭਰਾ ਕਹਿੰਦਾ ਸਵੇਰੇ 4 ਵਜੇ ਮੈਂ ਸਾਰੇ ਉੱਠਿਆ ਨਹੀਂ ਜਾਣੀ, ਸਬਜ਼ੀ ਲੈਣ ਜਾਣੀ ਆ।
ਕੋਈ ਨਹੀਂ ਆ ਸਬਜੀ ਉਹਨੂੰ ਕਹਿ ਆਵੇ ਟਰਾਲੀ ਪਾ ਲਿਆ ਇਹਦੇ ਮਗਰੀ।
ਉਹਦੇ ਪਿੱਛੇ ਵੀ ਪਾਉਣੀ ਜੀ, ਪਿੱਛੇ ਆਪਣੇ ਵਾਲੀ ਤੇ ਵੀ।
ਹਾਂ ਨਹੀਂ, ਆਪਾਂ ਮੋਗੇ ਵੀ ਜੇ ਆਪਾਂ ਫਲ
ਨਹੀਂ, ਬਹੁਤ ਆ, ਇੰਨੀ ਨਹੀਂ ਕੀ ਸਬਜੀ।
ਮੋਗੇ
ਫਰੂਟ ਦੀ ਲੋੜ ਪਈ ਨਾ ਜੇ ਉਦੋਂ ਅਗਲੇ ਦਿਨ ਆਪਾਂ ਜੀਪਾਂ ਤੇ ਲੈ ਆਉਣਾ ਤੋਰ ਖਰੀਦਣੀਆਂ।
ਟਰਾਲੀ ਲੈ ਕੇ ਆਣੀ, ਜੀਪੇ ਲੈ ਜਾਣੀਆਂ।
ਹਾਂ ਹਾਂ, ਜੀਪਾਂ ਵਧੀਆ ਦੋਵੇਂ ਲੈ ਜਾਂਗੇ।
ਹਾਂ
ਮਾਰਕ ਲੋਈ ਦੀ ਬੁੱਕਲ।
ਇਹ ਕੱਲ ਨੂੰ ਤਾਂ ਇੱਕ ਹੀ ਬਹੁਤ ਆ।
ਹਾਂਜੀ ਵੀਰੇ, ਹਾਂਜੀ ਜੀ, ਵੇਖ ਲਿਆ ਜੀ,
ਕਿੰਨਾ ਗਿਆ? 29
ਠੀਕ ਆ ਜੀ। ਬਾਕੀ ਕੱਢਿਆ ਹੱਥ ਲਿਆ ਜੀ।
ਕਿਵੇਂ? ਅੱਛਾ ਆ ਵੇਖੀ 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 ਕਰਦਾ ਫਲਾਈ ਜਾਵੇ ਇੱਧਰ ਵੇਖੀ।
ਕਿਸੇ ਨੇ ਕੋਈ ਗੱਲਬਾਤ ਕਰਨੀ ਹੋਵੇ,
ਉਹ ਜਾਂਦਾ ਈ, ਉਹ ਜਾਂਦਾ ਈ।
ਨਹੀਂ ਅਜੇ ਨਾ ਉਹ ਤੇ ਨਹੀਂ ਆਇਆ
ਫਲਾਈ ਤੇ ਨਹੀਂ ਆਇਆ ਅਜੇ।
ਆ, ਡੀਜੀਆਈ ਨਹੀਂ ਚੱਲਿਆ ਅਜੇ ਆਇਆ ਬਾਈ।
ਮੈਂ ਕਰਕੇ ਫਲਾਈ ਆਵਾਂ ਜੇ ਤੂੰ ਮੈਨੂੰ ਬੁਲਾਵੇ ਹਾਣ ਦੀਏ।
ਮੈਂ ਸਕਰੀਨ ਚੱਲ ਰਹੀ ਆ।
ਓਕੇ, ਓਹ ਵਾਓ, touch, wow, very good bro,
ਉਹ ਕਾਰ ਚਾਹੀਦਾ ਹੋਵੇ ਕਿੱਡੇ ਸੋਹਣਾ ਆਉਂਦਾ ਪਿਆ, ਕਾਰ ਚਾਹੀਦਾ ਤੇ ਵੇਖੀ।
ਉਹ
wow, very good ਯਾਰ। If you don't want
palace ਲੱਗ ਰਿਹਾ ਕਿ ਨਹੀਂ?
ਨਹੀਂ ਨਹੀਂ, ਇਹ ਆ ਮਾੜਾ ਕੈਮਰਾ ਸਾਫ਼ ਕਰ, ਕੈਮਰਾ ਮਗਰੋਂ ਬੰਦ ਕਰ।
today after some time palace.
ਉਹਦਾ ਸਾਫ ਆ ਕੈਮਰਾ।
ਉਹਦਾ ਤਾਂ ਓਕੇ ਆ ਭਾਜੀ।
ਨਹੀਂ ਪਾ ਸਕਦਾ ਸਟੋਰੀ ਦੀ।
ਭੋਲਾ ਪਾ ਆ। ਇਹਦੇ ਚ ਕਲਿੱਪ ਵਧੀਆ ਨਿਕਲਦਾ ਸੀ ਨਾ, ਇਹਦੇ ਚ ਤੁਹਾਨੂੰ ਅਸੀਂ ਕਲਿੱਕ ਕਰ ਲੈ ਤੇ ਹਾਂ ਨਹੀਂ ਕਲਿੱਕ ਕਰ।
ਚੱਲ
ਹਾਂ
ਕਿਆ ਬਾਤ ਆ, ਤਾਂ ਸਿਰਾ ਹੀ ਐਸਕਿਊ ਬਣਿਆ ਪਿਆ ਕੰਮ। ਡਰੋਨ ਜੇ ਕਿੱਧਰ ਗਿਆ?
ਓਏ ਥੱਲੇ ਹੀ ਆ ਜੇ।
ਉਹ ਥੱਲੇ ਹੀ ਆ ਪਿਆ।
ਓ ਹੀ ਆਂਦਾ ਈ।
ਓ ਜਾਂਦਾ ਈ।
ਓ ਹੀ ਆਂਦਾ ਈ।
ਉਹ ਆਸਟ੍ਰੇਲੀਆ ਨੂੰ ਗਿਆ।
ਆ ਦੇਖਿਓ।
ਉਹ ਜਾਂਦਾ
ਇੱਧਰ ਦੇਖੀ।
ਕਿਆ ਬਾਤ ਹੈ।
ਇੱਧਰ ਦੇਖ।
ਮੈਂ ਨਾ ਮਾਹੌਲ ਇੱਕ ਨੰਬਰ ਹੋਇਆ ਪਿਆ ਕਹਿੰਦੇ ਯਾਰ।
ਉਹ ਕਿੱਥੇ ਚਲ ਗਿਆ?
ਵੇਖੀ ਭਰਾਵਾ ਗਵਾਣਾ ਨਹੀਂ ਕਿਤੇ।
ਕਿੱਥੇ ਚਲ ਗਿਆ?
ਧੁੰਦ ਬਹੁਤ ਉੱਪਰ, ਪਾਇਲਟ ਮਾੜਾ ਹੀ ਆਪਣਾ।
ਉਹ ਕਿੱਥੇ ਹੈਗਾ, ਕਿੱਥੇ ਆ?
ਕਿੱਧਰ ਗਿਆ ਓਏ?
ਲਾਈਟਾਂ ਜਾਂਦੀਆਂ ਗਾਂਹ ਨੂੰ ਤੇ ਆ ਇੱਧਰ ਨੂੰ।
ਆਵੇ ਆਵੇ ਆਵੇ।
ਓਏ ਆ ਤਾਂ ਕਰ ਇਹਨੂੰ।
ਉੱਤੇ ਕਰ।
ਓਏ ਉੱਤੇ ਕਰ।
ਨਹੀਂ ਕਿਤੇ ਸਿਰ ਸੁਰ ਤੇ ਨਾ ਮਾਰੀ ਕਿਸੇ ਦੇ। ਮਾਰੀ ਲੱਗਦਾ ਆਹੋ ਪਾਇਲਟ ਮਾੜਾ ਭਰਾਵਾ ਇਹਦਾ। ਹੈ ਨਹੀਂ ਅਜੇ ਇੱਥੇ ਹੀ ਨੂਰਪੁਰ ਹੀ ਅਜੇ। ਇੱਥੇ ਕੈਨੇਡਾ।
ਟਾਟਾ।
ਇਹ ਨੂਰਪੁਰ ਧਰਤੀ ਤੇ ਰਹਿਣਾ ਇਹਨੇ।
ਆਉਂਦਾ ਚਲਾਉਣਾ ਕਿ ਨਹੀਂ?
ਆ ਵੇ, ਆ ਵੇਖੋ।
ਫਿਰ ਇੱਧਰ ਲਿਆ ਹੋਇਆ, ਇਹਦੇ ਸੈਂਟਰ 'ਚ ਲਿਆ ਇੱਥੇ।
ਆ ਤੇਰੀਆਂ ਗੈਲਰੀ ਚ।
ਨੂਰਪੁਰ ਦੀ ਧਰਤੀ ਡਰਾਉਣ।
ਇਹ ਬਟਨ ਅੱਪ ਦੇ।
ਵੇਖਿਓ, ਰਿਕਾਰਡ ਵੀ ਕਰਨ ਦਿਆ ਹੁੰਦਾ।
ਓਏ ਇੱਧਰ ਲਿਆ, ਪਰੇ ਨਾ ਲੈ ਜਾ, ਖੇਤਾਂ 'ਚ ਰਹਿ ਗਿਆ।
ਖੇਤਾਂ ਧੁੰਦ ਵਾ ਨਾ, ਪਾਇਲਟ ਮਾੜਾ ਆਪਣਾ ਭਾਜੀ।
ਹਾਂ।
ਇਹਦਾ ਕੰਮ ਖਰਾਬ ਹੋ ਜਾਏਗਾ।
ਆ ਵੇਖੋ।
ਪਰੇ ਲਗਾ ਲਈ ਜਾਣਾ।
ਓਏ ਆ ਵੇਖੋ ਤਾਂ ਸਹੀ, ਇੱਧਰ ਵੇਖੋ ਤਾਂ ਸਹੀ।
ਉਹ ਜਾਂਦਾ ਹੀ।
ਆ ਵੇਖੋ ਕਿੰਨਾ ਘੈਂਟ ਲੱਗਣ ਦਾ, ਰਿਕਾਰਡ ਵੀ ਕਰਨ ਦਾ ਟੈਨਸ਼ਨ ਆ, ਕਲਿੱਪ ਹੀ ਮਿਲ ਜਾਣੀ ਆਪਾਂ ਨੂੰ। ਆ ਵੇਖੋ, ਐ ਬਣੀ ਹੋਈ ਨੀ ਰੌਣਕ ਸਾਰੇ ਪਿੰਡ ਦੇ ਵਿੱਚ। ਓਏ ਸਨੌਰ।
ਆਪਣਾ ਘਰ ਵੇਖ ਕੇ ਲੜੀਆਂ ਲਾ ਗਿਆ ਮੈਂ ਵੀ ਆਪਣੇ ਘਰ ਤੇ ਵੀ। ਵੇਲਾ ਕੱਲਾ ਹੀ ਜਗਦਾ ਪਿਆ ਨਾ ਆਪਣੇ ਘਰ।
ਕੱਲਾ ਹੀ ਜਗਣਾ।
ਬਸ। ਉਹ ਚੱਕ। ਕੀ ਹੋ ਗਿਆ? ਸਟੋਰੇਜ ਫੁੱਲ ਹੋ ਗਈ।
ਚੱਲ ਜਿੰਨੀ ਕਲਿੱਪ ਮਿਲੀ।
ਆਜੂ ਥੱਲੇ।
ਸਾਰੇ ਪਿੰਡ
ਆਊਗਾ ਯਾਰ, ਆਊਗਾ ਆਊਗਾ। ਉਹ ਕਿੱਧਰ ਗਿਆ? ਆਉਂਦਾ ਹੀ ਆਉ ਹੀ ਜਾਂਦਾ ਹੀ।
ਉਹ ਹੀ ਜਾਂਦਾ ਹੀ।
ਆਵਾਜ਼ ਬਹੁਤ ਸੋਹਣੀ ਇਹਦੀ ਮੈਨੂੰ ਲੱਗਦੀ, ਐਗਜ਼ੌਸਟ ਹੋ ਜਾਂਦੇ ਜਿਵੇਂ।
ਮਗਰੋਂ ਵੇਖੋ ਘਰ।
ਕਿੱਥੇ ਮਗਰ ਕੀ ਆ? ਮਗਰ ਕਿੱਥੇ?
ਖੋਲੀ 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 ਖੋਲੀ।
ਘਰ ਵਾਓ ਬਿਊਟੀਫੁਲ। ਮੈਨੂੰ ਕਾਹਨੋਂ ਲਾ ਦੀ ਘਰ ਚ ਵੜੀ ਹੈਗੀ ਨਾ।
ਵਾਹ ਵਾਹ ਕਾਣੋ ਆ ਮਾੜੀ ਕਿਉਂ।
ਹਾਂ ਹੈਗੀ ਆ। ਤੂੰ ਕੀ ਮੰਗਿਆ ਸਹੇਲੀਆਂ ਨੇ ਵੀਡੀਓ ਕਾਲ ਚੱਕੀ ਜਾਣਾ।
ਐਵੇਂ।
ਪੰਗਾ ਵੀ ਕਢਾੜਦਾ ਬੇੜੇ ਕਰ ਕੀਤਾ ਪਿਆ। ਹਾਂ ਭਾਜੀ ਕਿਵੇਂ ਆ?
ਘੈਂਟ ਆ ਮਾਹੌਲ ਪੂਰਾ।
ਠੀਕ ਆ, ਚਲੋ।
ਚੱਲ।
ਭਾਜੀ ਕਿੱਧਰ ਲੈ ਚੱਲੇ ਤੂੰ? ਓਏ
ਸਿਰ ਤੇ ਕਰੀ ਗੁੱਗੂ ਰੇ।
ਵਾਲ ਨਾ ਡਾ ਦੇ ਮੇਰੇ ਜੇ ਪੂਰੇ ਪੂਰੇ।
ਕਰੀ ਮੰਗੇ ਸਿਰ ਤੇ।
ਨਹੀਂ ਨਹੀਂ।
ਇੱਧਰ ਵੇਖ ਨਾ ਕੈਮਰਾ। ਮੂੰਹ ਤੇ ਮਾਰ, ਮੂੰਹ ਤੇ। ਨਹੀਂ ਜਾਂਦਾ।
ਆ ਵੇ ਆ ਇੱਧਰ ਆ ਗਏ, ਆ ਗਏ, ਆ ਗਏ ਇੱਧਰ। ਵੈਰੀ ਗੁੱਡ, ਕਿਵੇਂ ਆ?
ਚੱਕ ਦਈਏ। ਉਹ ਬਟਨਾਂ ਦਾ ਭੁੱਲ ਜਾਂਦਾ ਮੈਨੂੰ ਚੇਤਾ।
ਕੀ ਆ?
ਮੰਗਾ ਕਿਵੇਂ ਕੱਚਾ ਜਿਹਾ ਹੋ ਕੇ ਤੁਰਿਆ ਜਾਂਦਾ ਹੁਣ।
ਕੈਂਸਲ।
ਕੀ ਆ ਸਨੋਰ?
ਮਜ਼ਾਕ ਨਹੀਂ ਕਰੀਦਾ ਹੁੰਦਾ ਐਵੇਂ ਨਾ ਵਿਆਹ।
ਇਦਾਂ ਦਾ ਕੋਈ ਮਜ਼ਾਕ ਨਹੀਂ ਹੁੰਦਾ।
ਲੈ ਚੱਲ ਭਾਈ, ਨਾਲ ਤੁਹਾਡੀ ਵੀ ਲੈਣੀ ਸੀਗੀ।
ਲਓ ਵੀ, ਆਪਣੇ ਉੱਪਰੋਂ ਤੁਸੀਂ ਵੇਖ ਸਕਦੇ ਘਰ ਕਿੱਡਾ ਹੀ ਸੋਹਣਾ ਲੱਗਣ ਦਿਆ ਜੇ। ਸਾਰੇ ਪਿੰਡ ਦਾ ਵੱਖਰੀ ਲੁੱਕ ਆਉਂਦਾ ਹੀ ਹੈ, ਕਿਉਂਕਿ ਚਲੋ ਹੁਣ ਲੜੀਆਂ ਲੁੜੀਆਂ ਆਪਣੇ ਲੱਗੀਆਂ ਤੇ ਜਗਨ ਦਿਆ ਘਰ ਪੂਰਾ ਟੌਪ ਦਾ। ਸਾਹਮਣੇ ਗੱਗੂ ਹੋਣੀ ਖੜੇ ਡਰੋਨ ਉਡਾਉਂਦੇ ਪਏ ਜੀ। ਲਓ ਵੀ, ਚੈੱਕ ਕਰ ਸਕਦੇ ਤੁਸੀਂ ਚੰਗੀ ਤਰ੍ਹਾਂ। ਗੱਗੂ ਜੀ ਹੋਣੀ ਉਡਾਉਂਦਾ ਡਰੋਨ। ਵਾਕਈ ਯਾਰ, ਡਰੋਨ ਨਾਲ ਚੀਜ਼ ਵੱਖਰੀ ਦਿਖਣ ਲੱਗ ਪੈਂਦੀ। ਹੁਣ ਵੇ ਸਾਰਾ ਪਿੰਡ ਆ, ਨਿੱਕੀਆਂ ਨਿੱਕੀਆਂ ਲਾਈਟਾਂ ਮਗਰ ਤਾਰੇ ਜਗਨ ਦਾ। ਤੇ ਇੱਧਰ ਆਪਣਾ ਘਰ ਲੜੀਆਂ ਨਾਲ ਜਗਾ ਰਿਹਾ, ਪੂਰਾ ਵਧੀਆ ਸੋਹਣਾ ਲੱਗ ਰਿਹਾ। ਵਾਹ ਜੀ ਵਾਹ, ਕਿਆ ਹੀ ਬਾਤ।
ਇਹ ਹੈਗਾ ਜੀ ਆਪਣਾ ਬਾਹਰ ਦਾ ਵਿਊ, ਤੇ ਤੁਸੀਂ ਮੈਨੂੰ ਦੱਸੋ ਕਿੱਦਾਂ ਦਾ ਲੱਗਾ ਆ। ਤੇ ਫਿਰ ਇਹ ਮੈਂ ਵੀਰਾਂ ਦਾ ਨੰਬਰ ਵੀ ਸ਼ੇਅਰ ਕਰੂੰ, ਕਿਉਂਕਿ ਕਿਸੇ ਨਾ ਕਿਸੇ ਨੂੰ ਲੋੜ ਪੈਂਦੀ ਆ। ਤੇ ਰੇਟ ਬੜਾ ਵਾਜਬ ਆ ਇਹਨਾਂ ਦਾ। ਵਾਜਬ ਮਤਲਬ ਕਿ ਰੀਜ਼ਨੇਬਲ, ਮਤਲਬ ਕਿ ਠੀਕ ਆ ਰੇਟ, ਨਾ ਬਾਹਲਾ ਜ਼ਿਆਦਾ ਤੇ ਠੀਕ ਆ, ਘੱਟ ਵੀ ਠੀਕ ਆ। ਬਾਕੀ ਤੁਸੀਂ ਵੇਖੋ, ਕਿਉਂਕਿ ਲੰਮੇ ਘਰ ਤੇ ਡੈਕੋਰੇਸ਼ਨ ਉਦੋਂ ਵੀ ਜ਼ਿਆਦਾ ਸੋਹਣੀ ਲੱਗਦੀ ਆ, ਕਿਉਂਕਿ ਉਹ ਅੱਧੀਆਂ ਪਾ ਦਿੰਦੇ ਇਹਨਾਂ ਨੇ, ਕੰਧਾਂ ਦੇ ਵਿੱਚ ਕਾਫੀ ਤੱਕ ਪਾਈਆਂ ਲਾਈਟਾਂ। ਬਾਕੀ ਠੰਡ ਦਾ ਟੈਂਪਰੇਚਰ ਇਸ ਟਾਈਮ ਵੱਧ ਜਾਂਦਾ ਆ। ਬਾਕੀ ਜੋ ਉਹ ਪਿੱਛੇ ਕੰਧ ਤੇ ਉਹਨਾਂ ਨੂੰ ਮੈਂ ਕਿਹਾ ਸੀ ਪਾ ਦਿਓ, ਪਰ ਪਾਈਆਂ ਨਹੀਂ ਹਜੇ। ਤੇ ਮੈਂ ਜਾਂਦਾ ਜਾਂਦਾ ਨਾ, ਜਿਵੇਂ ਉਹ ਤੁਸੀਂ ਰੁੱਖ ਤੇ ਵੇਖੋ, ਰੁੱਖ ਤੇ ਵੀ ਇਹਨਾਂ ਨੇ ਅਟੈਚ ਉਹ ਕਰ ਦਿੱਤੀਆਂ ਕਿ ਉਹ ਸੋਹਣੀਆਂ ਲੱਗਣ, ਹਨਾ। ਬਾਕੀ ਸਾਡੀ ਕੁੜੀ ਨੇ ਕਹਿ ਤਾ ਵੀ ਬਈ ਵਿਆਹ 'ਚ ਕਮੀ ਛੱਡੀ ਸੀ, ਮੇਰੇ ਲਈ ਵਿਆਹ ਐਂ ਕਰਤਾ। ਆਪਣੇ ਵੱਲੋਂ ਪੂਰੀ ਕੋਸ਼ਿਸ਼ ਆ। ਤੇ ਚੱਲਦੇ ਚੱਲਦੇ ਮੈਂ ਤੁਹਾਨੂੰ ਭੱਜ ਕੇ ਚੱਲਦਾ, ਗੁਰਸ਼ਰਨ ਸਿਆਂ ਗਰਮੀ ਲੱਗੂ ਨਾਲੇ, ਚੱਲ। ਆਹ ਇਹਦਾ ਡਿਜ਼ਾਈਨ ਬਣਾਇਆ ਇਹਨਾਂ ਨੇ, ਇੱਕ ਇੱਥੇ ਵਾਲ ਤੇ ਡਿਜ਼ਾਈਨ ਬਣਾਇਆ, ਮਤਲਬ ਕੁਛ ਕੁ ਲਾਈਟਾਂ ਜਿਹੜੀਆਂ ਚੱਲਦੀਆਂ ਨੇ ਇਹ ਵੀ ਚਲਾਉਣਗੇ।
ਇਹ ਸੀ ਵਿਊ ਇਹਦਾ। ਬਾਕੀ ਤੁਸੀਂ ਵਲੌਗ ਵੇਖ ਕੇ ਠੀਕ ਵੇਖ ਦੱਸੋ ਕਿਵੇਂ ਲੱਗਾ। ਇੱਧਰ ਵੀ ਇਹਨਾਂ ਨੇ ਲਾਤੀਆਂ ਸੀ ਤੇ ਯਾਰ ਬਾਕੀ ਆ ਤੁਹਾਡੇ ਸਾਹਮਣੇ ਆ। ਮੈਨੂੰ ਲੱਗਦਾ ਗੱਡੀ ਆਪਣੀ ਆ ਗਈ, ਬੂਹਾ ਖੋਲ ਦਈਏ। ਮੰਗੇ ਰੋਟੀ ਲਿਆਉਣ ਨੂੰ ਕਿਹਾ ਸੀ ਮੇਰੀ ਵੀ। ਆ ਗਿਆ। ਆਪਣੀ ਗੱਡੀ ਆ, ਆਪਣੀ ਗੱਡੀ ਦੀਆਂ ਚਿੱਟੀਆਂ ਲਾਈਟਾਂ। ਸ਼ਾਪਿੰਗ ਆਈ ਲੱਗਦਾ। ਦੋਵੇਂ ਭੈਣਾਂ ਉਰਲੇ ਪਾਸੇ ਬੈਠੀਆਂ ਮੋਟਰਾਂ ਲਾਇਆ ਆ ਤਾਂ ਗੱਡੀ ਭਰ ਲਿਆਂਦੀ। ਚੱਲ ਵੀ ਚੱਲ, ਐ ਨੂੰ ਲੈ, ਐ ਨੂੰ ਘਰ ਵੱਲ ਨੂੰ, ਇੱਧਰ ਨੂੰ, ਐ ਨੂੰ, ਐ ਨੂੰ ਕਰ ਦੋ, ਐ ਨੂੰ, ਐ ਨੂੰ, ਐ ਨੂੰ ਕਰ ਦੋ, ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ ਬੰਦ ਕਰ ਦੇ। Music, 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 music. ਇਹ ਕੀ ਇਹਨਾਂ ਕੋਲ ਲਿਆਈ?
ਤੂੰ ਨਾ ਵੇਖੇਂਗਾ ਨਾ ਤੇ ਤੂੰ ਹੈਰਾਨ ਰਹਿ ਜਾਏਗਾ, ਪਰ ਮੈਂ ਸਭ ਤੋਂ ਪਹਿਲਾਂ ਆਪਣੇ ਘਰ ਦੀ ਡੈਕੋਰੇਸ਼ਨ ਵੇਖੀ।
ਤੇ ਕੀ ਲੱਗਾ ਤੈਨੂੰ?
ਮੈਨੂੰ ਐ ਲੱਗਾ ਕਿ ਅੱਜ ਮੇਰਾ ਪਿਓ ਮੇਰੇ ਭਰਾ 'ਚ ਖੜਾ।
ਲੈ ਲੈ ਇਹ ਰੋਪੀ, ਲੈ ਲੈ, ਇਹ ਹਮਕੋ ਰਵਾਏਗੀ, ਇਸਕੋ ਲੈ ਜਾਓ। ਕਿਉਂ?
ਮੈਂ ਕਿਹਾ ਸਿਰਾ ਲਾਦਾ ਗੁੱਗੂ ਤੂੰ।
ਨਹੀਂ ਨਹੀਂ, ਮੈਂ ਬਹੁਤ ਸਿਰਾ ਕਰਾਉਣਾ ਨਾ। ਲਾਈਟਾਂ ਵੇਖੋ।
ਹਾਂ, ਲਾਈਟਾਂ ਵੇਖ ਤੂੰ।
ਵੇਖਿਆ?
ਇੰਨਾ ਨਿੱਕੇ ਦੇ ਵਿਆਹ 'ਚ ਵੀ ਨਹੀਂ ਸੀ ਕੀਤਾ।
ਉਹ ਵੇ ਮੰਨ ਗਈ, ਇੰਨਾ ਨਿੱਕੇ ਦੇ ਵਿਆਹ 'ਚ ਵੀ ਨਹੀਂ ਕੀਤਾ ਸੀ। ਮੰਨ ਗਈ, ਮੰਨ ਗਈ।
ਓਏ ਵੇ, ਡਰਮ ਉਹ ਚੱਲਦਾ ਹੀ ਛੱਡਿਆ ਹੋਣਾ ਡੰਡਾ।
ਕੀਤਾ ਸੀ ਗੁੱਗੂ, ਆਪਣੇ ਨਿੱਕੇ ਦੇ ਵਿਆਹ 'ਚ ਨਹੀਂ ਇੰਨਾ ਹੋਇਆ ਸੀ।
ਸਤਿ ਸ੍ਰੀ
ਕਿਵੇਂ ਲੱਗੀਆਂ ਲਾਈਟਾਂ ਦਾ ਰਿਵਿਊ?
ਬਹੁਤ ਸੋਹਣੀਆਂ ਗੁੱਗੂ, ਬਹੁਤ ਹੀ ਜ਼ਿਆਦੀਆਂ
ਬਹੁਤ।
ਉੱਥੋਂ ਆਉਂਦਿਆਂ ਘਰ
ਸੋਹਣੀਆਂ।
ਤਾਂ ਹੀ ਤਾਂ ਮੈਂ ਜੱਫੀ ਪਾ ਲਈ ਗੱਗੂ ਵਾਲੀ।
ਇੰਨਾ ਸੋਹਣਾ ਲੱਗਦਾ ਨਾ
ਇੱਧਰ ਖਾ
ਜਗਮਗ ਜਗਮਗ।
ਗੁੱਗੂ,
ਜੇ ਰੋ ਰਹੀ ਹੈ। ਓ ਮਾਈ ਗॉड,
ਆਉਂਦਿਆਂ ਹੋਇਆ ਬਹੁਤ ਸੋਹਣਾ ਲੱਗਦਾ ਘਰ।
ਅਮਨ ਦਾ ਮੱਥਾ ਵਿਖਾ ਦਿੰਦੇ ਆ।
ਮਤਲਬ ਕਰ।
ਕਿਵੇਂ ਲੱਗੀਆਂ ਲਾਈਟਾਂ ਆਪਣੀਆਂ?
ਬਹੁਤ ਜ਼ਿਆਦਾ ਵਧੀਆ।
Very good.
ਸਤਿ ਸ਼੍ਰੀ।